ਹਾਂਜੀ ਮਿੱਤਰੋ, ਆਪਾਂ ਹੈਗੇ ਆ Batasia War Memorial ਦੇ ਵਿੱਚ। ਇਹ ਗੋਰਖਾ ਸੈਨਿਕਾਂ ਦੀ ਯਾਦ ਦੇ ਵਿੱਚ ਬਣਾਇਆ ਸੀਗਾ 1988 ਦੇ ਵਿੱਚ। ਜਿਹੜੇ ਗੋਰਖਾ ਸੈਨਿਕ ਆਪਣਾ ਦੇਸ਼ ਆਜ਼ਾਦ ਹੋਣ ਤੋਂ ਬਾਅਦ ਦੇ ਵਿੱਚ ਸ਼ਹੀਦ ਹੋਏ ਆ ਨਾ ਵੱਖ-ਵੱਖ ਜੰਗਾਂ ਯੁੱਧਾਂ 'ਚ, ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਹੈਗਾ। ਇਹਦੀ ਖਾਸੀਅਤ ਕੀ ਆ? ਇੱਕ ਤਾਂ ਕੱਪੜਾ ਦੇਖੋ, ਜਿੰਨੀਆਂ ਵੀਡੀਓ ਵਾਇਰਲ ਹੁੰਦੀਆਂ ਉਹ ਇੱਥੋਂ ਹੀ ਹੁੰਦੀਆਂ। ਕੱਪੜਾ ਟ੍ਰੇਨ ਤੇ ਇੱਥੇ ਪਟੜੀ ਤੇ ਪਿਆ ਹੁੰਦਾ, ਜਦੋਂ ਟ੍ਰੇਨ ਆਉਂਦੀ ਆ ਪਾਸੇ ਕਰਦੇ ਆ, ਉਹ ਇੱਥੋਂ ਵਾਇਰਲ ਹੁੰਦੀਆਂ ਗੀਆਂ। ਦੂਜੀ ਗੱਲ, ਇਹ ਆਂਡਾਕਾਰ ਬਣਿਆ ਬਿਲਕੁਲ, ਟੇਢੀ ਮੇਢੀ ਜੋ ਕਿ ਟ੍ਰੇਨ ਚੱਲਦੀ ਹੈ ਇੱਥੇ, ਉੱਚਾ ਨੀਵਾਂ ਜਿਹਾ ਇਹ। ਇੱਕ ਇਹ ਸਭ ਤੋਂ ਉੱਚਾ ਪੁਆਇੰਟ ਆ darjeeling ਦਾ, ਇੱਥੋਂ ਸਾਰਾ darjeeling ਦਿਖਦਾ ਹੈਗਾ। ਉਹ ਸਾਹਮਣੇ ਦੇਖੋ ਬੱਦਲ, ਧੁੰਦ, ਬੱਦਲ ਨੀਵੇਂ ਰਹਿ ਜਾਂਦੇ ਆ, ਇਹ ਥਾਂ ਉੱਚਾ ਹੈਗਾ। ਇੱਕ ਇੱਥੇ ਜਿਹੜੇ ਆ ਕੱਪੜੇ ਆ, ਇੱਥੋਂ ਦਾ ਪਹਿਰਾਵਾ darjeeling ਦਾ, ਉਹ ਇੱਥੇ ਹੀ ਮਿਲਦਾ ਗਾ। ਆ ਦੇਖੋ, ਇਹ ਕੱਪੜੇ ਪਾ ਕੇ ਇੱਥੇ ਸੈਲਫੀਆਂ ਕਰਾਉਂਦੇ ਆ। ਇਹ ਸੈਲਫੀ ਪੁਆਇੰਟ ਆ ਇੱਕ ਇੱਥੇ ਆ। ਟੋਕਰੀਆਂ ਚਾਹ ਵਾਲੀਆਂ, ਇਹਦੂ ਉੱਪਰ ਚਾਹ ਦੇ ਬਾਗ ਨੇਗੇ। ਇਹ ਪਹਾੜੀ ਕਾਫੀ ਉੱਚੀ ਆ, ਤਾਂ ਕਰਕੇ ਇੱਥੇ ਬਣਾਇਆ ਸੀ। ਤਕਰੀਬਨ 1000 ਫੁੱਟ ਉੱਚੀ ਆ ਇਹ darjeeling ਦੇ ਮੇਨ ਪੁਆਇੰਟ ਨੂੰ। ਇੱਥੇ ਇਹੋ ਜਿਹੇ ਕੱਪੜੇ ਪਾਉਣ ਨੂੰ ਮਿਲਦੇ ਆ। ਇਹ ਸਵੇਰੇ 5 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਖੁੱਲ੍ਹਾ ਰਹਿੰਦਾ ਗਾ। 5 ਰੁਪਏ ਟਿਕਟ ਹੈ ਇਹਦੀ। ਇਹ ਆ ਨਾਲ ਮਿਨਿਸਟਰੀ, ਇਹਦੇ ਨਾਲ ਹੀ ਆ ਬਿਲਕੁਲ। ਇਹਦਾ ਨਾਮ ਆ ਡਾਲੀ ਮੱਠ। ਜਿੰਨੇ ਹੀ ਮੱਠ ਬਣੇ ਹੋਏ darjeeling ਦੇ ਵਿੱਚ, ਸਭ ਤੋਂ ਵੱਡਾ ਮੱਠ ਇਹੀ ਹੈਗਾ। ਪੰਜ ਚਾਰ ਹੋਰ ਵੀ ਹੈਗੇ, ਪਰ ਇਹ ਸਭ ਤੋਂ ਵੱਡਾ ਹੈਗਾ। ਇੱਥੇ ਤੁਸੀਂ ਕਿਵੇਂ ਆ ਸਕਦੇ ਹੋਗੇ? ਜਿਵੇਂ ਅੱਜ ਆਪਾਂ ਹੋਟਲ ਆ ਗਏ, ਆਪਾਂ ਆਪਣੇ ਹੋਟਲ ਵਾਲੇ ਨੂੰ ਕਹਿਣਾ ਗਾ ਵੀ ਸਾਨੂੰ ਸਵੇਰੇ ਗੱਡੀ ਦਾ ਇੰਤਜ਼ਾਮ ਕਰ ਦੇ। ਉਹ ਕਿਸੇ ਵੀ ਗੱਡੀ ਵਾਲੇ ਨੂੰ ਬੁਲਾਊਗਾ, ਉਹ ਗੱਡੀ ਵਾਲਾ ਤੁਹਾਨੂੰ 15-20 ਥਾਵਾਂ ਗਿਣਾ ਦਊਗਾ, ਪਰ ਉਹਦੇ ਵਿੱਚੋਂ ਤੁਸੀਂ ਆਪਣੀਆਂ ਚੋਣਵੀਆਂ 5-7 ਥਾਵਾਂ ਗਿਣਵਾ ਦਿਓ ਵੀ ਇੱਥੇ ਇੱਥੇ ਸਾਨੂੰ ਲੈ ਚੱਲ। ਜਿਵੇਂ ਦੋ ਤਾਂ ਇਹ ਹੋ ਗਈਆਂ, ਉਹ ਤੁਹਾਨੂੰ ਇਹਨਾਂ ਥਾਵਾਂ ਤੇ ਆਉਣ ਦਾ ਮੰਗੂਗਾ 3000 ਰੁਪਈਆ। ਇਹ 5-6 ਘੰਟੇ ਤੁਹਾਨੂੰ ਘੁਮਾਊਗਾ ਇੱਥੇ ਤੇ 3000 ਮੰਗੂਗਾ, ਪਰ ਉਹ ਮੰਨ ਜਾਂਦਾ 1500 ਰੁਪਏ ਦੇ ਵਿੱਚ। ਜਿਵੇਂ ਅੱਜ ਅਸੀਂ 1400 ਚ ਲੈ ਕੇ ਆਏ ਆਂਗੇ। ਇਹੋ ਜਿਹੀਆਂ ਹੁੰਦੀਆਂ ਮਿਨਿਸਟਰੀ ਅੰਦਰੋਂ। ਆ ਦੇਖੋ, ਤਸਵੀਰਾਂ ਖਿੱਚਣ ਨਹੀਂ ਦਿੰਦੇ, ਪਰ ਚੋਰੀ ਛੁਪੇ ਹੋ ਜਾਂਦਾ ਗਾ। ਜਿਵੇਂ ਅੱਜ ਅਸੀਂ ਆਏ ਆ, ਇਹਦਾ ਕੀ ਆ ਵੀ ਜਿਹੜੇ ਨਾਲ ਦੇ ਆਪਣੇ ਹੋਟਲ ਦੇ ਵਿੱਚ ਰੁਕੇ ਹੁੰਦੇ ਆ ਨਾਲ ਦੇ ਕਮਰੇ 'ਚ, ਉਹਨਾਂ ਨੇ ਵੀ ਇੱਥੇ ਆਉਣਾ ਹੁੰਦਾ ਗਾ। ਉਹਦੇ ਨਾਲ ਟੈਕਸੀ ਆਪਾਂ ਸ਼ੇਅਰ ਵੀ ਕਰ ਸਕਦੇ ਆਂਗੇ। ਜੇ ਸ਼ੇਅਰ ਟੈਕਸੀ ਕਰਾਂਗੇ ਤਾਂ ਹੋਰ ਰੇਟ ਘੱਟ ਜਾਂਦਾ ਗਾ। ਅਸੀਂ ਹਮੇਸ਼ਾ ਹੀ ਸ਼ੇਅਰ ਕਰਕੇ ਚੱਲਦੇ ਹਾਂ ਟੈਕਸੀ, ਤਾਂ ਕਰਕੇ ਸਾਡਾ ਖਰਚਾ ਘੱਟ ਪੈਂਦਾ, ਤਾਂ ਕਰਕੇ ਇੰਨਾ ਜ਼ਿਆਦਾ ਘੁੰਮ ਲੈਂਦੇ ਆਂਗੇ। ਨਹੀਂ ਤਾਂ ਖਰਚਾ ਇੰਨਾ ਵੀ ਨਹੀਂ YouTube ਤੋਂ ਆਉਂਦੇ ਵੀ ਇੰਨਾ ਖਰਚਾ ਮੋੜੀ ਜਾਵੇ। ਇਹੋ ਜਿਹਾ ਮਾਹੌਲ ਆ। ਇਹ ਡਾਲੀ ਮੱਠ ਆ, ਸਾਰਾ darjeeling ਦਿਖਦਾ ਇੱਥੋਂ। ਇਹ ਦੋ ਪੁਆਇੰਟਾਂ ਤੇ ਜ਼ਰੂਰ ਆਉਣਾ, Batasia War Memorial ਤੇ ਡਾਲੀ ਮੱਠ, ਇਹ ਦੋ ਥਾਵਾਂ ਨੋਟ ਕਰ ਲਓ, ਇੱਥੇ ਆਉਣਾ। ਚਾਰ ਥਾਵਾਂ ਤੁਹਾਨੂੰ ਹੋਰ ਦਿਖਾਵਾਂਗੇ, ਚੱਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ ਉਹ ਚਾਰ ਥਾਵਾਂ ਤੇ। ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਰੂਰ ਦੋਸਤੋ। ਸਤਿ ਸ੍ਰੀ ਅਕਾਲ।